ਪਰ ਮਹਾਰਾਜ ਦੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆ, ਅੱਠ ਸੱਠ ਤੀਰਥ ਸਗਲ ਪੁੰਨ, ਉਹਨਾਂ ਅਠਾਹਠ ਤੀਰਥਾਂ ਦਾ ਫਲ ਤੈਨੂੰ ਘਰ ਦੇ ਵਿੱਚ ਬੈਠਿਆਂ ਮਿਲ ਜੂਗਾ। ਕਦੋਂ? ਜੀ ਦਇਆ ਪਰਵਾਨ। ਬੰਦਿਆ, ਰੱਬ ਦੇ ਬਣਾਏ ਹੋਏ ਜੀਵਾਂ ਦੇ ਉੱਤੇ ਦਇਆ ਕਰੇ, ਰੱਬ ਦੇ ਬਣਾਏ ਹੋਈ ਕੁਦਰਤ, ਰੱਬ ਦੇ ਬਣਾਏ ਹੋਏ ਜੀਵਾਂ ਦੇ ਉੱਤੇ ਦਇਆ ਕਰ ਦਵੇਂ ਤੇ ਤੈਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨ ਦੀ ਲੋੜ ਨਹੀਂ। ਤੈਨੂੰ ਮਹਾਂਪੁਰਖਾਂ ਦੀ ਸੰਗਤ ਕਰਕੇ, ਰੱਬ ਦੇ ਨਾਮ ਨੂੰ ਜਪ ਕੇ ਅਠਾਹਠ ਤੀਰਥਾਂ ਦਾ ਫਲ ਪ੍ਰਾਪਤ ਹੋ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਤੂੰ ਜੀਵਾਂ ਦੇ ਉੱਤੇ ਦਇਆ ਕਰੇ। ਸਾਧ ਸੰਗਤ, ਹੁਣ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਸੀ ਕਿੰਨੀ ਕੁ ਦਇਆ ਕਰਦੇ ਆ ਜੀਵਾਂ ਦੇ ਉੱਤੇ। ਓਨਾ ਸਮਾਂ ਵਿਆਹ ਕਿਸੇ ਦਾ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਸਾਧ ਸੰਗਤ ਸੌ ਮੁਰਗਾ ਵੱਢਿਆ ਨਾ ਜਾਵੇ। ਆਖੋ ਸਤਨਾਮ ਸ਼੍ਰੀ ਕਿਹੜੇ ਜੀਵਾਂ ਦੇ ਉੱਤੇ ਦਇਆ ਕਰਦੇ ਆ ਜੀ?
ਵਾਹਿਗੁਰੂ ਜੀ।
ਉਦੋਂ ਤੱਕ ਵਿਆਹ ਸੰਪੂਰਨ ਨਹੀਂ ਹੁੰਦਾ ਜਦੋਂ ਤੱਕ ਬੱਕਰੇ ਨਾ ਵੱਢੇ ਜਾਣ, ਮੁਰਗੇ ਨਾ ਵੱਢੇ ਜਾਣ। ਇੱਕ ਪਾਸੇ ਪਾਤਸ਼ਾਹ ਕਹਿੰਦੇ ਆ ਤੂੰ ਜੀਵਾਂ ਦੇ ਉੱਤੇ ਦਇਆ ਕਰੇ ਤੇ ਤੇਰਾ ਮਹਾਰਾਜ ਕਹਿੰਦੇ ਅਠਾਹਠ ਤੀਰਥਾਂ ਦਾ ਫਲ ਵੀ, ਇਸ਼ਨਾਨ ਵੀ ਹੈ।